ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਣ ਸੰਗ ਅਲਾਪੇ ਆਠੋਂ ਨੰਦਨ। ਪ੍ਰਥਮ ਰਾਗ ਪੈਰਵੋਂ ਵੇ ਕਰਹੀ, ਪੰਚ ਰਾਗਣੀ ਸੰਗ ਉਚਰਹੀ। ਪ੍ਰਥਮ ਭੈਰਵੀ ਬਲਾਵਲੀ ਪੁੰਨਿਆ ਕੀ ਗਾਵੇ ਬੰਗਲੀ। ਪੁਨ ਅਸਲੇਖੀ ਕੀ ਪਈ ਬਾਰੀ, ਇਹ ਭੈਰੋਂ ਕੀ ਪਾਂਚੋ ਨਾਰੀ। ਪੰਚਮ ਹਰਖ ਦਿਸਾਖ ਸੁਣਾਵੇ, ਬੰਗਾਲਮ ਮਦ ਮਾਧਵ ਗਾਵੇ। ਲਲਤ ਬਲਾਵਲ ਗਾਵਹੀ ਆਪਣੀ ਆਪਣੀ ਭਾਂਤ, ਅਸ਼ਟਪੁੱਤਰ ਪੈਰਮ ਕੇ ਗਾਵੇ ਗਾਇਨ ਪਾਤਰ। ਦੁਤੀਆ ਮਾਲਕ ਔਸਕ ਆਲਾਪੇ, ਸੰਗ ਰਾਗਣੀ ਪਾਂਚੋਂ ਥਾਪੇ। ਗੌਂਡ ਕਰੀ ਔਰ ਦੇਵ ਗੰਧਾਰੀ, ਗੰਧਾਰੀ ਸਿਉ ਹੁਤੀ ਉਚਾਰੀ। ਧਨਾਸਰੀ ਏ ਪਾਂਚੋਂ ਗਾਈ, ਮਾਲ ਰਾਗ ਕੌਸਕ ਸੰਗ ਲਾਈ। ਮਾਰੂ ਮਸਤ ਅੰਗ ਮੈਂ ਵਾਰਾ, ਪਰਬਲ ਚੰਡ ਕੌਸਕ ਉਬਾਰਾ। ਖੌਖਟ ਔ ਪੌਰਾਨੰਦ ਗਾਏ, ਅਸ਼ਟਮਾਲਕ ਔਸਕ ਸੰਗ ਲਾਏ। ਪੁੰਨ ਆਇਓ ਹੰਡੌਲ ਪੰਚ ਨਾਰ ਸੰਗ ਅਸ਼ਟ ਸੁਤ ਉਠੇ ਤਾਨ ਕਲੋਲ। ਗਾਇਨ ਤਾਰ ਮਿਲਾਵਹੀ। ਤੈਲੰਗੀ ਦੇਵ ਕਰੀ ਆਈ, ਬਾਸੰਤੀ ਸੰਦੂਰ ਸਹਾਈ। ਸਰਸ ਅਹੀਰੀ ਲੈ ਭਾਰਜਾ, ਸੰਗ ਲਾਈ ਪਾਂਚੋਂ ਆਰਜਾ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲਨ ਸੁਹਾਇ। ਸਰਸਬਾਨ ਓ ਆਏ ਬਨੋਦਾ, ਗਾਵੇ ਸਰਸ ਬਸੰਤ ਕਮੋਦਾ। ਅਸ਼ਟਪੁੱਤਰ ਮੈਂ ਕਹੇ ਸਵਾਰੀ, ਪੁਨ ਆਈ ਦੀਪਕ ਕੀ ਬਾਰੀ। ਕਸ਼ੇਲੀ ਪਟ ਮੰਜਰੀ ਟੋਡੀ ਕਹੀ ਅਲਾਪ, ਕਾਮੋਦੀ ਔ ਗੂਜਰੀ ਸੰਗ ਦੀਪਕ ਕੇ ਥਾਪ। ਕਾਲੰਕਾ ਕੁੰਤਲ ਔ ਰਾਮਾ, ਕਮਲ ਕੁਸਮ ਚੰਪਕ ਕੇ ਨਾਮਾ। ਗੌਰਾ ਔ ਕਾਨਰਾ ਕਲਿਆਣਾ, ਅਸ਼ਟਪੁੱਤਰ ਦੀਪਕ ਕੇ ਜਾਨਾ। ਸਭ ਮਿਲ ਸ੍ਰੀ ਰਾਘਵ ਗਾਵੇ, ਪਾਂਚੋਂ ਸੰਗ ਬਰੰਗਣ ਲਾਵੇ। ਬੈਰਾਰੀ ਕਰਨਾਟੀ ਧਰੀ, ਗਵਰੀ ਗਾਵੇ ਆਸਾਵਰੀ। ਤੇ ਪਾਛੇ ਸਿਧਵੀ ਆਲਾਪੇ, ਸ੍ਰੀ ਰਾਗ ਸਿਉ ਪਾਂਚੋਂ ਥਾਪੀ। ਸਾਲੂ ਸਾਰਗ ਸਾਗਰਾ ਔਰ ਗੌਂਡ ਗੰਭੀਰ, ਅਸ਼ਟਪੁੱਤਰ ਸ੍ਰੀ ਰਾਗ ਕੇ ਗੁੰਡ ਕੁੰਭ ਹਮੀਰ। ਖਸ਼ਟਮ ਮੇਘ ਰਾਘਵੈ ਗਾਵੈ, ਪੰਚੋਂ ਸੰਗ ਬਰੰਗਣ ਲਾਵੇ। ਸੋਰਠ ਗੌਂਡ ਮਲਾਰੀ ਧੁਨੀ, ਪੁਨ ਗਾਵੇ ਆਸਾ ਗੁਨਗੁਣੀ। ਉੱਚੇ ਸੁਰ ਸੋਹੋ ਪੁਨ ਕੀਨੀ, ਮੇਘ ਰਾਗ ਸਿਉ ਪਾਂਚੋਂ ਚੀਨੀ। ਬੈਰਾ ਧਰ ਗਜ ਦਰ ਕੇ ਦਾਰਾ, ਜਬਲੇ ਧਰ ਨਟ ਆਉ ਜਲ ਤਾਰਾ। ਪੁਨ ਗਾਵੇ ਸੰਕਰਿਓ ਸਿਆਮਾ, ਮੇਘ ਰਾਗ ਪੁੱਤਰਨ ਕੇ ਨਾਮਾ। ਖਾਸ਼ਟ ਰਾਗ ਉਨ ਗਾਏ, ਸੰਗ ਰਾਗਣੀ ਤੀਸ। ਸਭੇ ਪੁੱਤਰ ਰਾਗਣ ਕੇ, ਅਠਾਰਾਂ ਦਸ ਵੀਸ। ਖਾਸ਼ਟ ਰਾਗ ਉਨ ਗਾਏ, ਸੰਗ ਰਾਗਣੀ ਤੀਸ। ਸਭੇ ਪੁੱਤਰ ਰਾਗਣ ਕੇ, ਅਠਾਰਾਂ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।